ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਅਨਾਰ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਅਨਾਰ ਨੂੰ ਸੰਸਕ੍ਰਿਤ ਵਿੱਚ ਦਾੜਮ ਕਿਹਾ ਜਾਂਦਾ ਹੈ ਔਰ ਹਿੰਦੀ ਵਿੱਚ ਅਨਾਰ ਕਿਹਾ ਜਾਂਦਾ ਹੈ। ਇਹ ਅਨਾਰ ਜੋ ਜਿਸ ਤਰ੍ਹਾਂ ਕਿ ਅਨਾਰ ਜਿਹੜਾ ਹੈ, ਜਿਸ ਤਰ੍ਹਾਂ ਪਿਆਸ, ਤ੍ਰਿਸ਼ਾ, ਵਮਨ, ਉਲਟੀ, ਮੁਰਛਾ, ਬੇਹੋਸ਼ੀ ਔਰ ਕਿਰਮੀ ਰੋਗ, ਇਨ ਰੋਗਾਂ ਦਾ ਨਾਸ ਕਰਦਾ ਹੈ। ਅਨਾਰ ਜਿਹੜਾ ਜਿਸ ਤਰ੍ਹਾਂ ਕਿ ਮਲ ਰੋਧਕ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਦਸਤ ਲੱਗਣੇ, ਅਤਿਸਾਰ ਰੋਗ, ਇਹਨਾਂ ਰੋਗਾਂ ਦਾ ਨਾਸ ਕਰਦਾ ਹੈ। ਅਨਾਰ ਜਿਹੜਾ ਹੈ, ਜਿਸ ਤਰ੍ਹਾਂ ਕਿ ਅਨਾਰ ਗੁਣਕਾਰੀ ਹੁੰਦਾ ਹੈ ਔਰ ਰਕਤ ਅਤਿਸਾਰ, ਖੂਨੀ ਦਸਤ ਲੱਗਣੇ, ਇਹਨਾਂ ਰੋਗਾਂ ਦਾ ਨਾਸ ਕਰਦਾ ਹੈ। ਔਰ ਅਨਾਰ ਦੇ ਜਿਹੜੇ ਫੁੱਲ ਹੁੰਦੇ ਹੈ ਔਰ ਰਕਤ ਪਿੱਤ ਰੋਗ, ਨਕਸੀਰ ਔਰ ਨੱਕ ਤੋਂ ਖੂਨ ਆਉਣਾ, ਇਹਨਾਂ ਰੋਗਾਂ ਦਾ ਨਾਸ ਕਰਦੇ ਹੈ ਔਰ ਗੁਣਕਾਰੀ ਹੁੰਦੇ ਹੈ। ਅਨਾਰ ਜਿਹੜਾ ਹੈ ਸ਼ੁਕਰਜਨਕ ਹੁੰਦਾ ਹੈ, ਧਾਤ ਬਣਾਉਣ ਵਾਲਾ ਹੁੰਦਾ ਹੈ ਔਰ ਅਗਨ ਪ੍ਰਦੀਪਕ ਹੁੰਦਾ ਹੈ, ਭੁੱਖ ਤੇਜ਼ ਲਾਉਣ ਕਰਨ ਵਾਲਾ ਹੁੰਦਾ ਹੈ ਔਰ ਧਾਤੂ ਵਰਧਕ ਹੁੰਦਾ ਹੈ, ਗੁਣਕਾਰੀ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ ਔਰ ਕੰਠ ਰੋਗ, ਗਲੇ ਦੇ ਰੋਗਾਂ ਦਾ ਨਾਸ ਕਰਨ ਵਾਲਾ ਹੁੰਦਾ ਹੈ। ਅਨਾਰ ਜਿਹੜਾ ਹੈ ਵਾਤ ਔਰ ਪਿੱਤ ਰੋਗ, ਜਿਸ ਤਰ੍ਹਾਂ ਵਾਯੂ ਰੋਗ ਔਰ ਗਰਮੀ, ਇਨ ਰੋਗਾਂ ਦਾ ਨਾਸ ਕਰਦਾ ਹੈ। ਔਰ ਅਨਾਰ ਜਿਹੜਾ ਹੈ ਤ੍ਰਿਦੋਸ਼ ਨਾਸ਼ਕ ਹੁੰਦਾ ਹੈ, ਗੁਣਕਾਰੀ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ। ਹਿਰਦੇ ਰੋਗ, ਹਿਰਦੇ ਦੀ ਜਲਨ, ਹਿਰਦੇ ਦੀ ਗਰਮੀ, ਦਿਲ ਦੀ ਗਰਮੀ, ਇਨ ਰੋਗਾਂ ਦਾ ਨਾਸ ਕਰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਅਨਾਰ ਦਾ ਜਿਹੜਾ ਰਸ ਹੁੰਦਾ ਹੈ ਗੁਣਕਾਰੀ ਹੁੰਦਾ ਹੈ, ਤਾਕਤ ਦੇਣ ਵਾਲਾ ਹੁੰਦਾ ਹੈ, ਵਾਯੂ ਰੋਗ ਦਾ ਨਾਸ ਕਰਦਾ ਹੈ ਔਰ ਤ੍ਰਿਪਤੀ ਕਾਰਕ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ, ਬਲ ਪ੍ਰਦਾਨ ਕਰਨ ਵਾਲਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਅਨਾਰ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ, ਕਿਰਮੀ ਰੋਗਾਂ ਦਾ ਨਾਸ ਕਰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਸ਼ਮਨ ਕਰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਤਤ ਪੁਸ਼ਪੰਚ ਪੁਨਰਜੱਗੇ ਨਾਸਾ ਸਰਗਤੀ ਨਾਵਨਾਥ ਦਾੜਮ। और ये जो अनार होता है, तत् पुष्पंच, अनार के पुष्प ਹੁੰਦੇ ਆ ਫੁੱਲ, ਔਰ ਜਿਸ ਤਰ੍ਹਾਂ ਤਤ ਪੁਸ਼ਪੰਚ, ਪੁਸ਼ਪ ਫੁੱਲ, ਪੁਸ਼ਪੰਚ ਚਗਰ ਨਾਸਾਹ, ਔਰ ਨਾਕ ਸੇ, ਨਾਸਾਹ ਨਾਕ ਸੇ ਰਕਤ ਗਿਰਦਾ ਹੋਵੇ, ਖੂਨ। ਨਾਸਾ ਸਰਗ, ਸਰਗ ਕਹਿੰਦੇ ਆ ਰਕਤ ਨੂੰ, ਸਰਗਤੀ ਨਾਵਨਾਤ ਦਾੜਮ, ਔਰ ਇਹ ਦਾੜਮ ਜਿਹੜਾ ਹੈ ਅਨਾਰ ਰਕਤ ਪਿੱਤ ਰੋਗ, ਨਕਸੀਰ, ਇਨ ਰੋਗਾਂ ਦਾ ਨਾਸ ਕਰਦੇ ਆ। ਤਵਕਾ ਕਿਰਮੀ ਗਲੰਚ ਗ੍ਰਾਹੀ ਰਕਤਾਤਿਸਾਰਹਾ, ਔਰ ਇਹਦਾ ਜਿਹੜਾ ਤਵਕ ਹੈ, ਸਿਲਕਾ ਔਰ ਅਨਾਰ ਜਿਹੜਾ ਹੈ, ਜਿਸ ਤਰ੍ਹਾਂ ਕਿ ਕਿਰਮੀ ਗਲੰਚ, ਕਿਰਮੀ ਰੋਗਾਂ ਦਾ, ਪੇਟ 'ਚ ਕੀੜੇ, ਇਨ ਰੋਗਾਂ ਦਾ ਨਾਸ ਕਰਦਾ ਹੈ। ਔਰ ਗ੍ਰਾਹੀ, ਜਿਸ ਤਰ੍ਹਾਂ ਕਿ ਗ੍ਰਾਹੀ ਰਕਤੰਚ ਅਤਿਸਾਰਹ ਔਰ ਰਕਤਾਤਿਸਾਰਹ, ਔਰ ਰਕਤਾਤਿਸਾਰ ਜਿਸ ਤਰ੍ਹਾਂ ਕਿ ਲੈਟਰਿਨ ਵਿੱਚ ਰਕਤ ਆਉਣਾ ਔਰ ਖੂਨੀ ਦਸਤ ਜਾਂ ਫਿਰ ਰਕਤਾਤਿਸਾਰ, ਇਨ ਰੋਗਾਂ ਦਾ ਵੀ ਨਾਸ ਕਰਦਾ ਹੈ। ਤਤ ਪੁਸ਼ਪੰਚ ਪੁਨਰਜਗਾ ਨਾਸਾ ਸਰਗਤੀ ਨਾਵਨਾਤ ਦਾੜਮ ਤਵਕਾ ਕਿਰਮੀਚ ਗਲੰਚ ਗ੍ਰਾਹੀ ਰਕਤਾਤਿਸਾਰਹ। ਇਸ ਤਰ੍ਹਾਂ ਕਿ ਇਹ ਜੋ ਅਨਾਰ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ, ਮਲ ਰੋਧਕ ਹੁੰਦਾ ਹੈ, ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ ਔਰ ਤਾਕਤ ਦੇਣ ਵਾਲਾ ਹੁੰਦਾ ਹੈ। ਔਰ ਜਿਸ ਤਰ੍ਹਾਂ ਸਿਮਰਤੀ ਆਦਿਕ ਔਰ ਮੁਰਛਾ ਰੋਗ, ਇਨ ਰੋਗਾਂ ਦਾ ਵੀ ਨਾਸ ਕਰਨ ਵਾਲਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਮਨੁੱਖ ਵੈਦ ਵਿਦਵਾਨ ਨਹੀਂ ਹੈ, ਉਹ ਇਸਕਾ ਪ੍ਰਯੋਗ ਨਾ ਕਰੇ, ਕਿਉਂਕਿ ਨਾੜੀ ਪ੍ਰੀਖਿਆ ਕਰਕੇ ਨਬਜ ਦੇਖ ਕੇ ਹੀ ਪਤਾ ਲੱਗਣਾ ਹੁੰਦਾ ਹੈ ਕਿ ਕੀ ਰੋਗ ਹੈ, ਕੀ ਇਹ 'ਤੇ ਔਸ਼ਧੀ, ਜੜੀ ਬੂਟੀ ਜਾਂ ਦਵਾਈ ਕੰਮ ਕਰੂਗੀ, ਕਿਉਂਕਿ ਅਨਾਰ ਤ੍ਰਿਦੋਸ਼ ਨਾਸ਼ਕ ਹੁੰਦਾ ਹੈ। ਵਾਯੂ, ਗਰਮੀ, ਬਲਗਮ, ਇਹਨਾਂ ਸਭ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਪੀ ਤੇ, ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ, ਲਾਈਕ, ਸ਼ੇਅਰ ਔਰ ਜਿਸ ਤਰ੍ਹਾਂ ਕਿ ਅਧਿਕ ਜਾਣਕਾਰੀ ਦੇ ਲਈ ਫੋਨ ਕੀਜੀਏਗਾ। ਜੈ ਭੀਮ, ਜੈ ਭਾਰਤ।